ਸਮਾਣਾ 'ਚ ਜਿਹੜਾ ਸੜਕ ਹਾਦਸੇ ਦੇ ਵਿੱਚ ਸੱਤ ਬੱਚਿਆਂ ਦੀ ਅੱਜ ਮੌਤ ਹੋਈ, ਸੱਤਵਾਂ ਬੱਚੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਅੱਠਵਾਂ ਬੱਚਾ ਵੀ ਬਿਮਾਰ ਹੈ। ਪਰਮਾਤਮਾ ਸੇ ਅਰਦਾਸ ਕਰਦਾ ਹੈ ਕਿ ਉਹ ਬੱਚਾ ਤੰਦਰੁਸਤ ਹੋ ਕੇ ਆਪਣੇ ਘਰ ਆਵੇ। ਉਹ ਜਿਹੜਾ ਡਰਾਈਵਰ ਥਾ ਇਨੋਵਾ ਦਾ, ਉਹ ਉਸ ਸਮੇਤ ਅੱਠ ਲੋਕ ਇਸ ਹਾਦਸੇ ਵਿੱਚ ਗਏ ਹੈ। ਹਰ ਵਿਅਕਤੀ ਦੇ ਅੱਖਾਂ ਦੇ ਵਿੱਚ ਅੰਝੂ ਹੈ। ਅੱਜ ਜਿਹੜਾ ਕ੍ਰਿਸ਼ਨਾ ਬੰਸਲ ਦਾ ਅੰਤਿਮ ਸੰਸਕਾਰ ਕੀਤਾ ਗਿਆ, ਸ਼ਹਿਰ ਦੇ ਹਰ ਵਿਅਕਤੀ ਦੀ ਅੱਖਾਂ ਦੇ ਵਿੱਚ ਨਮ ਸੀ ਔਰ ਉਸ ਬੱਚੇ ਨੂੰ ਸ਼ਰਧਾਂਜਲੀ ਦਿੱਤੀ। ਪਰਮਾਤਮਾ ਤੋਂ ਅਰਦਾਸ ਕੀਤੀ ਕਿ ਪਰਮਾਤਮਾ ਇਸ ਸਾਰੇ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈ ਔਰ ਪਰਿਵਾ- ਜੋ ਪਰਿਵਾਰ ਹੈ, ਪਰਿਵਾਰ ਨੂੰ ਇਸ ਦੁੱਖ ਸਹਿਣ ਕਰਨ ਦੀ ਸ਼ਕਤੀ ਦੇਵੇ।
ਦੇਖੋ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਸ਼ਹਿਰ ਤੇ ਬਹੁਤ ਵੱਡੀ ਨਜ਼ਰ ਕਿਸੇ ਦੀ ਲੱਗੀ ਹੋਈ ਹੈ। ਸੋ ਸੱਚੇ ਪਾਤਸ਼ਾਹ ਅੱਗੇ ਦੁਆ ਬੇਨਤੀ ਕਰਦੇ ਹਾਂ ਕਿ ਸੁੱਖ ਸ਼ਾਂਤੀ ਹੈ ਜਿਹੜੀ ਉਹ ਬਣਾ ਕੇ ਰੱਖੇ ਔਰ ਜਿਹੜੇ ਬੱਚੇ ਇਸ ਦੁਨੀਆ ਤੋਂ ਚਲੇ ਗਏ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਸਾਰੀ ਦੇਖ ਰਹੇ ਆ ਜੀ, ਬੱਚਾ ਹੱਸਦਾ ਖੇਡਦਾ ਸਕੂਲ ਗਿਆ ਸੀਗਾ ਕ੍ਰਿਸ਼ਨਾ, ਛੇ ਸਾਲ ਦੀ ਉਮਰ ਹੈ। ਬੜੀਆਂ ਅਰਦਾਸਾਂ ਕੀਤੀਆਂ ਪਰਮਾਤਮਾ ਕੋਲ, ਪਰ ਉਹਨੂੰ ਪਰਿਵਾਰ ਦੀ ਖੁਸ਼ੀ ਮਨਜ਼ੂਰ ਨਹੀਂ ਸੀ। ਅੱਜ ਸਾਡਾ ਕ੍ਰਿਸ਼ਨਾ ਵੀ ਸਾਡੇ ਹੱਥਾਂ 'ਚੋਂ ਪਰਮਾਤਮਾ ਨੇ ਖੋਹ ਲਿਆ। ਛੇ ਬੱਚੇ ਪਹਿਲਾਂ ਚਲੇ ਗਏ ਹੈਗੇ ਆ। ਆਪਾਂ ਸਾਰੇ ਸਮਾਣਾ ਨਿਵਾਸੀ ਦੇਖ ਰਹੇ ਆ ਵੀ ਇਸ ਤੋਂ ਵੱਡਾ ਕਹਿਰ ਤਾਂ ਕਦੇ ਸਮਾਣੇ ਤੇ ਹੋਇਆ ਨਹੀਂ। ਐਡਾ ਕੁ ਦੁਖਦਾਈ ਹੈ, ਲਫ਼ਜ਼ ਹੀ ਨਹੀਂ ਹੈ ਸਾਡੇ ਕੋਲ ਕਿਹਨਾਂ ਲਫ਼ਜ਼ਾਂ ਦੇ ਨਾਲ ਇਸ ਦਰਦ ਨੂੰ ਅਸੀਂ ਮਾਪਿਆਂ ਨਾਲ, ਇਸ ਪਰਿਵਾਰ ਨਾਲ, ਬਾਂਸਲ ਪਰਿਵਾਰ ਨਾਲ ਸਾਂਝਾ ਕਰੀਏ। ਬਹੁਤ ਹੀ ਦੁਖਦਾਈ ਮਾਹੌਲ ਹੈ ਸਮਾਣੇ ਦਾ, ਸਾਰਾ ਸਮਾਣਾ ਹੀ ਰੋ ਰਿਹਾ ਹੈ। ਔਰ ਇੱਕ ਸਾਡਾ ਬੱਚਾ ਹੁਣ ਤਾਂ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਹੈ, ਇਹੀ ਬੇਨਤੀ ਹੈ ਵੀ ਸਾਰੇ ਪਰਿਵਾਰਾਂ ਨੂੰ, ਬਾਂਸਲ ਪਰਿਵਾਰ ਨੂੰ ਅਸ਼ੀਰਵਾਦ ਦੇਣ, ਇਹ ਜਿਹੜਾ ਐਡਾ ਵੱਡਾ ਕਹਿਰ ਪਰਿਵਾਰ ਤੇ ਟੁੱਟਿਆ ਇਹਨੂੰ ਬਰਦਾਸ਼ਤ ਕਰ ਸਕਣ। ਬੱਚਾ ਜਿਹੜਾ ਹਸਪੀਟਲ ਦੇ ਵਿੱਚ ਹੈ ਉਹ ਤੰਦਰੁਸਤ ਹੋ ਕੇ ਘਰ ਚ ਆਵੇ, ਪਰਮਾਤਮਾ ਕਿਰਪਾ ਕਰਨ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.